ਸਾਥੀਓ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਗੱਲ ਕਰਾਂਗੇ ਕਿ ਮੱਕੀ ਅਚਾਰ ਪਾਉਣ ਲਈ ਕਿਸ ਸਟੇਜ 'ਤੇ ਤਿਆਰ ਹੋ ਜਾਂਦੀ ਆ ਤੇ ਇਹਦਾ ਆਪਾਂ ਕਟਾਈ ਸਮੇਂ ਕਿਹੜੀ ਗੱਲ ਦਾ ਧਿਆਨ ਰੱਖੀਏ। ਤੇ ਜੋ ਵੀ ਸਾਥੀ ਚੈਨਲ 'ਤੇ ਨਵੇਂ ਹਨ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਨਵੀਂ ਜਾਣਕਾਰੀ ਉਹਨਾਂ ਤੱਕ ਪਹੁੰਚਦੀ ਰਹੇ। ਜੋ ਸਾਥੀਆਂ ਨੇ ਮੱਕੀ ਦਾ ਅਚਾਰ ਇਸ ਵਾਰ ਪਹਿਲੀ ਵਾਰ ਪਾਉਣਾ ਹੈ, ਉਹਨਾਂ ਲਈ ਇਹ ਵੀਡੀਓ ਕਾਫੀ ਲਾਵੇ ਲਾਹੇਵੰਦ ਹੈ ਤੇ ਇਸ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖੋ। ਸਾਥੀਓ, ਜਦੋਂ ਮੱਕੀ ਦੀ ਫਸਲ ਪਚਾਸੀ ਤੋਂ ਨੱਬੇ ਦਿਨਾਂ ਦੀ ਹੋ ਜਾਂਦੀ ਹੈ ਤਾਂ ਇੱਕ ਨਿਸ਼ਚਿਤ ਨਮੀ ਚੈੱਕ ਕਰਕੇ ਸਾਨੂੰ ਮੱਕੀ ਦੀ ਅਚਾਰ ਲਈ ਕਟਾਈ ਕਰਨੀ ਚਾਹੀਦੀ ਹੈ। ਤੇ ਨਮੀ ਦੀ ਅਸੀਂ ਪਛਾਣ ਕਿਸ ਤਰ੍ਹਾਂ ਕਰ ਸਕਦੇ ਹਾਂ? ਤਾਂ ਇਸ ਲਈ ਸਾਨੂੰ ਮੱਕੀ ਦੀਆਂ ਛੱਲੀਆਂ ਜੋ ਵਿੱਚੋਂ ਉਹਨਾਂ ਦੇ ਪਰਦੇ ਉਧੇੜ ਕੇ ਇਹ ਦੇਖਣਾ ਚਾਹੀਦਾ ਹੈ, ਦਾਣਿਆਂ ਨੂੰ ਨੱਪ ਕੇ, ਕਿ ਉਹਨਾਂ ਦੇ ਵਿੱਚ ਦੋਦਾ ਤਾਂ ਨਹੀਂ ਰਿਹਾ। ਭਾਵ ਮੱਕੀ ਦੇ ਦਾਣੇ ਆ ਜੋ ਥੋੜ੍ਹੇ ਕਰੜੇ ਹੋ ਚੁੱਕੇ ਆ। ਤੇ ਇਸ ਤਰ੍ਹਾਂ ਲਗਭਗ ਫਸਲ ਦੇ ਵਿੱਚ ਜਦੋਂ ਪਝੱਤਰ ਤੋਂ ਅੱਸੀ ਪਰਸੈਂਟ ਦਾਣੇ ਕਰੜੇ ਹੋ ਜਾਣ ਤੇ ਦਾਣਿਆਂ ਵਿੱਚ ਦੋਦਾ ਨਾ ਰਹੇ, ਤਾਂ ਮੱਕੀ ਦੀ ਜੋ ਫਸਲ ਆ ਉਹ ਅਚਾਰ ਦੀ ਕਟਾਈ ਵਾਸਤੇ ਤਿਆਰ ਹੋ ਜਾਂਦੀ ਹੈ, ਕਿਉਂਕਿ ਦਾਣੇ ਥੋੜ੍ਹੇ ਬਣਨ ਦੇ ਨਾਲ ਅਚਾਰ ਦੀ ਗੁਣਵੱਤਾ ਜੋ ਉਹ ਪੂਰੀ ਤਰ੍ਹਾਂ ਵੱਧ ਜਾਂਦੀ ਹੈ। ਤੇ ਬਾਕੀ ਜੋ ਮੱਕੀ ਦਾ ਟਾਂਡਾ ਹੁੰਦਾ ਹੈ, ਉਸ ਦੇ ਵੀ ਨੀਚੇ ਤੋਂ ਦੋ ਤਿੰਨ ਪੱਤੇ ਆ ਜਿਹੜੇ ਉਹ ਸੁੱਕਣ ਲੱਗ ਜਾਂਦੇ ਹਨ। ਇਸ ਤੋਂ ਇਲਾਵਾ ਸਾਥੀਓ, ਅਗਲੀ ਗੱਲ ਤਾਂ ਆਪਾਂ ਧਿਆਨ ਰੱਖੀਏ ਕਿ ਜਦੋਂ ਮੱਕੀ ਦੀ ਕਟਾਈ ਕਰਨੀ ਹੈ ਤਾਂ ਉਸ ਸਮੇਂ ਨੀਚੇ ਤੋਂ ਸੱਤ ਅੱਠ ਇੰਚ ਛੱਡ ਕੇ ਜੋ ਇਹਦੀ ਕਟਾਈ ਕੀਤੀ ਜਾਵੇ, ਕਿਉਂਕਿ ਨੀਚੇ ਵਾਲੇ ਜੋ ਟਾਂਡਾ ਹੁੰਦਾ ਉਹ ਕਰੜਾ ਹੁੰਦਾ, ਉਸ ਨੂੰ ਪਸ਼ੂ ਨਹੀਂ ਖਾਂਦੇ ਤੇ ਉਹ ਵੇਸਟ ਹੀ ਜਾਂਦਾ ਹੈ। ਇਸ ਤੋਂ ਇਲਾਵਾ ਸਾਥੀਓ, ਇਸ ਦਾ ਜੋ ਕੁਤਰਾ ਅਚਾਰ ਦਾ ਉਹ ਵੀ ਬਰੀਕ ਹੀ ਹੋਵੇ, ਕਿਉਂਕਿ ਬਰੀਕ ਕੁਤਰੇ ਦੀ ਜਦੋਂ ਆਪਾਂ ਇਸ ਨੂੰ ਲਤੜਾਈ ਕਰਦੇ ਹਾਂ ਤਾਂ ਚੰਗੀ ਤਰ੍ਹਾਂ ਇਹ ਦਬ ਜਾਂਦਾ ਹੈ ਅਤੇ ਇਸ ਵਿੱਚ ਹਵਾ ਨਹੀਂ ਪੈਂਦੀ ਅਤੇ ਅਚਾਰ ਗਲਦਾ ਨਹੀਂ ਹੈ। ਅਤੇ ਇਸ ਤਰ੍ਹਾਂ ਸਾਥੀਓ, ਅਚਾਰ ਦੀ ਲਤੜਾਈ ਵੀ ਚੰਗੀ ਤਰ੍ਹਾਂ ਕਰੋ ਅਤੇ ਤਾਂ ਕਿ ਇਸ ਵਿੱਚ ਹਵਾ ਨਾ ਪਵੇ ਅਤੇ ਅਚਾਰ ਦੀ ਗੁਣਵੱਤਾ ਬਣੀ ਰਹੇ ਅਤੇ ਅਚਾਰ ਖਰਾਬ ਨਾ ਹੋਵੇ। ਸਾਥੀਓ, ਵੀਡੀਓ ਨੂੰ ਅੱਗੇ ਸ਼ੇਅਰ ਕਰੋ। ਧੰਨਵਾਦ।